ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਪਟਿਆਲਾ ਨਿਵਾਸੀਆਂ ਨੂੰ ਕਿ ਕੱਲ ਬਹੁਤ ਵੱਡੇ ਇੱਕ 50 ਦੇ ਕਰੀਬ ਈ ਬੱਸਿਸ ਦੇ ਤੋਹਫੇ ਦਾ ਕੱਲ ਇੱਕ ਐਲਾਨ ਕੀਤਾ ਤੇ ਬਹੁਤ ਜਲਦ ਹੀ ਈ ਬੱਸਿਸ ਪਟਿਆਲਾ ਨਿਵਾਸੀਆਂ ਦੀ ਸੇਵਾ ਵਿੱਚ ਹਾਜ਼ਰ ਹੋਣ। ਦੇਖੋ, ਜਿਹੜੀ ਅੱਜ ਪਹਿਲੇ ਫੇਜ਼ 'ਚ ਕਰੀਬ 60 ਦੇ ਕਰੀਬ ਬੱਸਿਸ ਨਾਲ ਅੱਜ ਇਸ ਬੱਸ ਸਟੈਂਡ ਨੂੰ ਸ਼ੁਰੂ ਕੀਤਾ ਗਿਆ ਵਾ। ਪਟਿਆਲਾ ਨਿਵਾਸੀਆਂ ਦੀ ਮੰਗ ਨੂੰ ਮੰਨਦੇ ਹੋਏ ਕੱਲ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਜੀ ਨੇ ਕੱਲ ਪਟਿਆਲਾ ਵਪਾਰਕ ਮਿਲਣੀ ਵਿੱਚ ਪਟਿਆਲਾ ਪੁਰਾਣਾ ਬੱਸ ਸਟੈਂਡ ਨੂੰ ਆਪਰੇਸ਼ਨ ਕਰਨ ਦਾ ਕੱਲ ਐਲਾਨ ਕਰਤਾ ਸੀਗਾ ਤੇ ਅੱਜ ਬਾਅਦ ਦੁਪਹਿਰ ਅੱਜ ਪਟਿਆਲਾ ਬੱਸ ਸਟੈਂਡ ਨੂੰ ਦੁਬਾਰਾ ਆਪਰੇਸ਼ਨਲ ਕਰ ਦਿੱਤਾ ਗਿਆ ਵਾ ਤੇ ਪਟਿਆਲਾ ਦੇ ਨਾਲ ਲੱਗਦੇ ਜਿਹੜੇ ਵੀ 30-35 ਕਿਲੋਮੀਟਰ ਦੇ ਏਰੀਏ ਜਿਹੜੇ ਵੀ ਕਸਬੇ ਆ, ਉਹਨਾਂ ਸਾਰੇ ਕਸਬਿਆਂ ਨੂੰ ਇਸ ਪੁਰਾਣੇ ਔਰ ਨਵੇਂ ਬੱਸ ਸਟੈਂਡ ਨਾਲ ਅਟੈਚ ਕਰਕੇ ਨਵੇਂ ਬੱਸ ਸਟੈਂਡ ਤੋਂ ਪੁਰਾਣਾ ਬੱਸ ਸਟੈਂਡ ਤੋਂ ਬੱਸਾਂ ਡਾਈਵਰਟ ਕਰਕੇ ਆਪਣੀ ਮੰਜ਼ਿਲ ਵੱਲ ਜਾਣਗੀਆਂ। ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਪਟਿਆਲਾ ਨਿਵਾਸੀਆਂ ਨੂੰ ਕਿ ਕੱਲ ਬਹੁਤ ਵੱਡੇ ਇੱਕ 50 ਦੇ ਕਰੀਬ ਈ ਬੱਸਿਸ ਦੇ ਤੋਹਫੇ ਦਾ ਕੱਲ ਇੱਕ ਐਲਾਨ ਕੀਤਾ ਤੇ ਬਹੁਤ ਜਲਦ ਹੀ ਈ ਬੱਸਿਸ ਪਟਿਆਲਾ ਨਿਵਾਸੀਆਂ ਦੀ ਸੇਵਾ ਵਿੱਚ ਹਾਜ਼ਰ ਹੋਣ। ਇਹ ਵੀ ਪੰਜਾਬ ਦੇ ਇਤਿਹਾਸ 'ਚ ਇੱਕ ਆਮ ਆਦਮੀ ਪਾਰਟੀ ਦੀ ਸਾਡੇ ਸੀਐਮ ਸਾਹਿਬ ਦੇ ਇੱਕ ਬਹੁਤ ਵੱਡੇ ਐਲਾਨ ਨਾਲ ਪ੍ਰਾਪਤੀ ਹੋਈ ਆ। ਹੁਣ ਤੱਕ ਜਿੱਥੇ ਵੀ ਵੱਡੇ ਸ਼ਹਿਰਾਂ 'ਚ ਜਦੋਂ ਨਵੇਂ ਬੱਸ ਸਟੈਂਡ ਸ਼ਹਿਰ ਤੋਂ ਬਾਹਰ ਚਾਹੇ ਬਾਈਪਾਸਾਂ ਤੇ ਕਿਤੇ ਬਣ ਜਾਂਦੇ, ਪਰ ਪੁਰਾਣੇ ਬੱਸ ਸਟੈਂਡ ਨੂੰ ਕੋਈ ਆਪਰੇਸ਼ਨ ਨਹੀਂ ਕਰਦਾ ਤੇ ਸਾਡੇ ਸੀਐਮ ਸਾਹਿਬ ਜੀ ਨੇ ਪਟਿਆਲਾ ਨਿਵਾਸੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਦੁਬਾਰਾ ਇਸ ਬੱਸ ਸਟੈਂਡ ਨੂੰ ਆਪਰੇਸ਼ਨ ਕੀਤਾ ਵਾ ਤੇ ਸਾਡੇ ਸੀਐਮ ਸਾਹਿਬ ਦਾ ਵੀ ਧੰਨਵਾਦ। ਜੇ ਆਪਾਂ ਗੱਲ ਕਰੀਏ ਅੱਜ ਪੂਰੇ ਪਟਿਆਲਾ ਦੇ ਵਪਾਰੀ ਭਾਈਚਾਰੇ 'ਚ, ਦੁਕਾਨਦਾਰ ਭਾਈਚਾਰੇ 'ਚ ਇੱਕ ਬਹੁਤ ਜ਼ਿਆਦਾ ਖੁਸ਼ੀ ਪਾਈ ਜਾ ਰਹੀ ਆ ਤੇ ਸਾਡੇ ਜਿਹੜੇ ਸ਼ਰਧਾਲੂ ਪਟਿਆਲਾ ਏਰੀਆ ਦੇ ਜਿਹੜੇ ਚਾਹੇ ਦੁਖਨਿਵਾਰਨ ਸਾਹਿਬ ਕਾਲੀ ਮਾਤਾ ਮੰਦਿਰ ਆਉਂਦੇ ਸੀਗੇ, ਅੱਜ ਉਹਨਾਂ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਕਿ ਪੁਰਾਣਾ ਜਿਹੜਾ ਬੱਸ ਸਟੈਂਡ ਹੈ ਉਹ ਚਾਹੇ ਕਾਲੀ ਮਾਤਾ ਮੰਦਿਰ ਕਹੀਏ, ਚਾਹੇ ਸਾਡੇ ਹਸਪੀਟਲ ਕਹੀਏ, ਚਾਹੇ ਰੇਲਵੇ ਸਟੇਸ਼ਨ, ਚਾਹੇ ਗੁਰਦੁਆਰਾ ਦੁਖਨਿਵਾਰਨ ਸਾਹਿਬ, ਸਾਰੇ ਦੇ ਨਜ਼ਦੀਕ ਹੋਣ ਕਾਰਨ ਇੱਕ ਬਹੁਤ ਵੱਡੀ ਪ੍ਰਾਪਤੀ। ਦੇਖੋ, ਜਿਹੜੀ ਅੱਜ ਪਹਿਲੇ ਫੇਜ਼ 'ਚ ਕਰੀਬ 60 ਦੇ ਕਰੀਬ ਬੱਸੀ ਨਾਲ ਅੱਜ ਇਸ ਬੱਸ ਸਟੈਂਡ ਨੂੰ ਸ਼ੁਰੂ ਕੀਤਾ ਗਿਆ ਵਾ ਤੇ ਆਉਣ ਵਾਲੇ ਦੂਜੇ ਫੇਜ਼ 'ਚ ਜਿਹੜੇ ਰਹਿੰਦੇ ਜਿਹੜੇ ਕੁਝ ਕਸਬੇ ਜਿਹੜੇ ਰਹਿ ਗਏ ਆ, ਉਹਨਾਂ ਨੂੰ ਵੀ ਇਸ ਬੱਸ ਸਟੈਂਡ ਨਾਲ ਜੋੜ ਦਿੱਤਾ ਜਾਊਗਾ ਤੇ ਸਮੇਂ ਦੇ ਨਾਲ ਨਾਲ ਜਿਹੜੀਆਂ ਵੀ ਲੋਕਾਂ ਦੀ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ, ਚਾਹੇ ਆਪਾਂ ਬੱਸਿਸ ਦੀ ਗੱਲ ਕਰੀਏ, ਚਾਹੇ ਕੋਈ ਹੋਰ ਲੋੜਾਂ ਦੀ ਗੱਲ ਕਰੀਏ, ਉਹ ਸਾਰਾ ਕੁਝ ਪੂਰਾ ਕੀਤਾ।